ਕਿ ਕਾਰਡੀਅਕ ਪੇਸਮੇਕਰ, ਜੋ ਕਿ ਅ, ਜਿਨ੍ਹਾਂ ਦੀ ਹਾਰਟ ਰਿਦਮ ਸਲੋ ਹੋ ਜਾਂਦੀ ਹੈ, ਉਸ 'ਚ ਇੰਪਲਾਂਟ ਕੀਤਾ ਜਾਂਦਾ ਹੈ, ਤਾਂ ਅਗਰ ਉਸ ਦੀ ਜੋ ਬੈਟਰੀ ਲਾਈਫ ਹੈ ਉਹ ਪੰਜ ਤੋਂ ਦਸ ਸਾਲ ਹੁੰਦੀ ਹੈ ਤੇ ਉਹ ਦੁਬਾਰਾ ਤੋਂ ਸਰਜਰੀ ਕਰਨੀ ਪੈਂਦੀ ਹੈ। ਸੋ ਬਾਰ-ਬਾਰ ਸਰਜਰੀ ਕਰਨੀ ਪੈਂਦੀ ਹੈ ਜਦੋਂ ਉਹਦੀ ਬੈਟਰੀ ਲਾਈਫ ਡਿਪਲੀਟ ਹੋਣ ਲੱਗ ਜਾਂਦੀ ਹੈ, ਕਿ ਉਹ painful and risky process and costly of course. ਤਾਂ cardiovascular diseases number one leading cause of death ਹੈ ਤੇ around six lakhs to ten lakhs pacemakers globally implant ਕੀਤੇ ਜਾਂਦੇ ਹੈ। ਟ੍ਰਾਈਬੋ ਇਲੈਕਟ੍ਰਿਕ ਨੈਨੋ ਜਨਰੇਟਰ ਬਣਾਇਆ ਹੈ, ਜੋ ਕਿ ਇੱਕ ਐਨਰਜੀ ਹਾਰਵੈਸਟਿੰਗ ਡਿਵਾਈਸ ਹੈ, ਜੋ ਕਿ ਬਾਡੀ ਦੀ ਮਕੈਨੀਕਲ ਐਨਰਜੀ ਨੂੰ ਇਲੈਕਟ੍ਰੀਕਲ ਐਨਰਜੀ ਦੇ ਵਿੱਚ ਕਨਵਰਟ ਕਰਦਾ ਹੈ। ਪੇਸਮੇਕਰ ਲੀਡ ਦੇ ਉੱਪਰ ਆਪਾਂ ਉਹ ਡਿਵਾਈਸ ਲਗਾ ਰਹੇ ਹਾਂ, ਟੈਂਗ ਕਹਿੰਦੇ ਆ ਉਹਨੂੰ, ਟ੍ਰਾਈਬੋ ਇਲੈਕਟ੍ਰਿਕ ਨੈਨੋ ਜਨਰੇਟਰ ਨੂੰ ਸ਼ਾਰਟ 'ਚ। ਹੁਣ ਆਪਾਂ ਲਗਾ ਤਾਂ ਰਹੇ ਹਾਂ, ਬਟ ਕਿੰਨੀ ਮੂਵਮੈਂਟ ਹੁੰਦੀ ਹੈ ਪੇਸਮੇਕਰ ਲੀਡ ਦੀ, ਇਹ ਵੀ ਬਹੁਤ ਇੰਪੋਰਟੈਂਟ ਸਟੱਡੀ ਹੈ। ਸੋ ਇਹ ਸੱਤ ਪੇਸ਼ੈਂਟਸ ਦਾ ਡੇਟਾ ਸਰ ਨੇ ਲਿੱਤਾ, ਜਿਹਦੇ ਕਿ ਮੂਵਮੈਂਟ ਕਿੰਨੀ ਹੋ ਰਹੀ ਹੈ, ਜੋ ਕਿ ਆਲਰੇਡੀ ਇੰਪਲਾਂਟਡ ਹੈ ਪੇਸ਼ੈਂਟਸ ਦੇ ਵਿੱਚ, ਤਾਂ ਉਹਦੇ ਡੇਟਾ ਦਾ ਮੈਂ ਇੱਥੇ ਐਨਾਲਿਸਿਸ ਕੀਤਾ ਕਿ ਕਿੰਨੀ ਮੂਵਮੈਂਟ ਹੋ ਰਹੀ ਹੈ। ਅਸੀਂ ਉਸ ਤੋਂ ਜਿੰਨੇ ਕੇਸਿਸ ਬਣੇ, ਸੋ ਅਸੀਂ ਉਸਨੂੰ ਐਨਾਲਾਈਜ਼ ਕੀਤਾ ਤੇ ਜਿਹੜਾ ਜਿਵੇਂ ਸਾਡਾ ਪੇਸ਼ੈਂਟ ਵਨ ਦਾ ਡੇਟਾ ਹੈ, ਇਹ ਕੰਮ ਸਾਡਾ ਪਬਲਿਸ਼ਡ ਹੈ ਸੈਂਸਰਸ ਐਂਡ ਐਕਚੁਏਟਰਸ ਏ ਫਿਜ਼ੀਕਲ ਦੇ ਵਿੱਚ, ਐਂਡ ਕਿੰਨੀ ਮੂਵਮੈਂਟ ਹੋ ਰਹੀ ਹੈ। ਐਂਡ ਉਸ ਮੂਵਮੈਂਟ ਤੋਂ ਅਸੀਂ ਜਿਹੜਾ ਕਮਰਸ਼ੀਅਲ ਪੇਸਮੇਕਰ ਹੈਗਾ, ਉਸ ਦੀ ਬੈਟਰੀ ਨੂੰ ਰਿਮੂਵ ਕਰਕੇ ਉਸ ਨੂੰ ਪਾਵਰ ਕੀਤਾ ਐਂਡ ਉਸਦੇ ਪੇਸਿੰਗ ਸਿਗਨਲਸ ਲਏ। ਸਮਾਰਟ ਗਲਵ ਅਸੀਂ ਵੀ ਅਸੀਂ ਬਣਾਇਆ। ਸੋ
ਡਿਸੇਬਲ ਜਿਹੜੇ ਪਰਸਨ ਹੈ, ਮੂਵਮੈਂਟ ਨਹੀਂ ਹੁੰਦੀ ਹੱਥ ਦੀ, ਉਹ ਗਲਵਜ਼ ਜਿਹੜਾ ਹੈਗਾ ਤੁਸੀਂ ਇਸੇ
ਪ੍ਰੋਗਰੈਸ ਨੂੰ ਮੋਨੀਟਰ ਕਰਨ ਲਈ। ਅਸੀਂ ਦਸ ਹਜ਼ਾਰ ਸਾਈਕਲਸ ਤੱਕ ਕਰ ਚੁੱਕੇ ਹਾਂ, ਬਟ ਇਨ ਫਿਊਚਰ ਅਸੀਂ, ਕਿਉਂਕਿ ਇਹ ਲੌਂਗ ਟਰਮ ਹੈ, it is a clinical translation ਜਿਹਨੂੰ ਕਿ ਟਾਈਮ ਲੱਗੇਗਾ। ਸੋ ਤੁਸੀਂ ਦੇਖੋ, ਪੰਜ ਤੋਂ ਦਸ ਸਾਲ ਤਾਂ ਬੈਟਰੀ ਚੱਲਦੀ ਹੈ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਯੂਆਈਟੀ ਦੀ ਰਿਸਰਚ ਸਕੋਲਰ ਅਕਸ਼ਪ੍ਰੀਤ ਹੋਣਾ ਨੇ ਅਜਿਹੀ ਇਨਵੈਂਸ਼ਨ ਕੀਤੀ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਯੂਨੀਵਰਸਿਟੀ ਆਫ ਕੈਂਬਰਿਜ ਤੋਂ ਸੱਦਾ ਮਿਲਿਆ। ਦਰਅਸਲ ਇਹਨਾਂ ਵੱਲੋਂ ਇੱਕ ਅਜਿਹੀ ਕਾਢ ਕੱਢੀ ਗਈ ਹੈ ਕਿ ਬੋਡੀ ਦੀ ਮੂਵਮੈਂਟ ਤੋਂ ਬਿਜਲੀ ਜਨਰੇਟ ਹੋਵੇਗੀ। ਖਾਸ ਤੌਰ ਤੇ ਇਹ ਉਹਨਾਂ ਮਰੀਜ਼ਾਂ ਦੇ ਲਈ ਲਾਹੇਵੰਦ ਰਹੇਗੀ ਜਿਹੜੇ ਦਿਲ ਦੇ ਰੋਗੀ ਨੇ ਜਾਂ ਫਿਰ ਜਿਹੜੇ ਡਿਸੇਬਲ ਪਰਸਨ ਨੇ। ਕੀ ਉਹ ਇਹਨਾਂ ਦੀ ਇਨਵੈਂਸ਼ਨ ਹੈਗੀ ਹੈ। ਇਹ ਯੂਕੇ ਦੇ ਵਿੱਚ ਜਾ ਕੇ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਆਪਣਾ ਪੇਪਰ ਵੀ ਪਬਲਿਸ਼ ਕਰਨਗੇ, ਯਾਨੀ ਕਿ ਜੋ ਇਹਨਾਂ ਨੇ ਰਿਸਰਚ ਕੀਤੀ ਹੈ ਉਸ ਬਾਰੇ ਉੱਥੇ ਦੱਸਣਗੇ ਤੇ ਇਸ ਨਵੀਂ ਇਨਵੈਂਸ਼ਨ ਨੂੰ ਲੈ ਕੇ ਇਹਨਾਂ ਵੱਲੋਂ ਪੇਟੈਂਟ ਵੀ ਜਿਹੜਾ ਹੈਗਾ ਆਪਣੇ ਇਸ ਇਨਵੈਂਸ਼ਨ ਨੂੰ ਕਰਵਾਇਆ ਜਾ ਰਿਹਾ। ਅਕਸ਼ਪ੍ਰੀਤ ਸਾਡੇ ਨਾਲ ਨੇ। ਅ, ਅਕਸ਼ਪ੍ਰੀਤ, ਜਿਹੜੀ ਤੁਸੀਂ ਇਹ ਇਨਵੈਂਸ਼ਨ ਕੀਤੀ ਹੈ ਜਾਂ ਤੁਹਾਡੀ ਰਿਸਰਚ ਸੀਗੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਿਹੜੇ-ਕਿਹੜੇ ਗਾਈਡ ਸੀ, ਪੀਜੀਆਈ ਤੋਂ ਕੌਣ ਗਾਈਡ ਸੀ, ਤੁਹਾਡੇ ਯੂਆਈਟੀ ਡਿਪਾਰਟਮੈਂਟ ਦੇ ਵਿੱਚੋਂ ਕੌਣ ਗਾਈਡ ਸੀਗੇ ਤੇ ਕੀ ਇਹ ਤੁਹਾਡੀ ਇਨਵੈਂਸ਼ਨ ਹੈਗੀ?
ਜੀ, ਸੋ ਮੈਂ ਇੱਥੇ ਡੀਐਸਟੀ ਇੰਸਪਾਇਰ ਫੈਲੋਸ਼ਿਪ ਦੇ ਅੰਡਰ ਪੀਐਚਡੀ ਕੀਤੀ ਹੈ ਤੇ ਮੈਂ ਇੱਥੋਂ ਦੀ ਫਰਸਟ ਇੰਸਪਾਇਰ ਫੈਲੋ ਹਾਂ ਯੂਆਈਟੀ ਦੀ, ਤੇ doctor Gaurav Sapra, Department of Electrical and Electronics Engineering, ਇਹ ਮੇਰੇ ਫਰਸਟ ਗਾਈਡ ਹੈ ਤੇ ਸੈਕਿੰਡ ਗਾਈਡ ਮੇਰੇ ਪੀਜੀਆਈ ਤੋਂ ਨੇ, Department of Cardiology, Doctor Ankur Gupta. ਸੋ ਸਾਡੀ ਜਿਹੜੀ ਇੰਸਪਾਇਰ ਦੀ ਪ੍ਰਪੋਜ਼ਲ ਸੀਗੀ, ਉਹ ਬੇਸ ਸੀਗੀ ਕਿ ਕਾਰਡੀਅਕ ਪੇਸਮੇਕਰ, ਜੋ ਕਿ ਅ, ਜਿਨ੍ਹਾਂ ਦੀ ਹਾਰਟ ਰਿਦਮ ਸਲੋ ਹੋ ਜਾਂਦੀ ਹੈ, ਉਸ 'ਚ ਇੰਪਲਾਂਟ ਕੀਤਾ ਜਾਂਦਾ ਹੈ, ਤਾਂ ਅਗਰ ਉਸ ਦੀ ਜੋ ਬੈਟਰੀ ਲਾਈਫ ਹੈ ਉਹ ਪੰਜ ਤੋਂ ਦਸ ਸਾਲ ਹੁੰਦੀ ਹੈ ਤੇ ਉਹ ਦੁਬਾਰਾ ਤੋਂ ਸਰਜਰੀ ਕਰਨੀ ਪੈਂਦੀ ਹੈ। ਸੋ ਬਾਰ-ਬਾਰ ਸਰਜਰੀ ਕਰਨੀ ਪੈਂਦੀ ਹੈ ਜਦੋਂ ਉਹਦੀ ਬੈਟਰੀ ਲਾਈਫ ਡਿਪਲੀਟ ਹੋਣ ਲੱਗ ਜਾਂਦੀ ਹੈ, ਕਿ ਉਹ painful and risky process and costly of course ਨਾ ਕੀਤਾ ਜਾਏ, ਤਾਂ ਸੈਲਫ ਪਾਵਰਡ ਵੇ ਨਾਲ ਉਹ ਚਾਰਜ ਹੁੰਦਾ ਰਹੇ। ਸੋ ਸਾਡੀ ਇਨਵੈਂਸ਼ਨ ਉਸ ਤੇ ਸੀਗੀ।
ਬੇਸਿਕਲੀ ਬੋਡੀ ਦੇ ਵਿੱਚੋਂ ਦੀ ਜੋ ਸਾਡੀ ਬੋਡੀ ਦੇ ਵਿੱਚ ਐਨਰਜੀ ਹੈ, ਉਹ ਡਿਵਾਈਸ ਆਟੋਮੈਟਿਕਲੀ ਚਾਰਜ ਹੁੰਦੀ ਰਹੇਗੀ, ਯਾਨੀ ਕਿ ਉਸ ਨੂੰ ਅ, ਬਿਜਲੀ ਮਿਲਦੀ ਰਹੇਗੀ ਸਾਡੀ ਬੋਡੀ ਦੀ ਐਨਰਜੀ ਤੋਂ। ਤੇ ਹੋਰ ਹੋਰ ਕੀ ਕੁਝ ਜਿਹੜਾ ਹੈਗਾ, ਇਸ ਦੇ ਲਈ ਕਿੰਨਾ ਤੁਹਾਨੂੰ ਸਮਾਂ ਲੱਗਿਆ, ਕਿਹੜੀ ਕਿਹੜੇ ਫੇਸਸ ਤੋਂ ਤੁਹਾਨੂੰ ਗੁਜ਼ਰਨਾ ਪਿਆ, ਕੀ ਕੀ ਔਂਕੜਾਂ ਆਈਆਂ, ਇਹਦੇ ਬਾਰੇ ਥੋੜਾ ਦੱਸੋ।
ਜੀ, ਹੁਣ ਜਿਵੇਂ ਅਗਰ ਆਪਾਂ ਪੇਸਮੇਕਰਸ ਦੀ ਗੱਲ ਕਰੀਏ ਤਾਂ cardiovascular diseases number one leading cause of death ਹੈ ਤੇ around six lakhs to ten lakhs pacemakers globally implant ਕੀਤੇ ਜਾਂਦੇ ਆ। ਐਂਡ ਇਨ that scenario ਅਗਰ ਪੇਸਮੇਕਰਸ ਦੀ ਬਾਰ-ਬਾਰ ਸਰਜਰੀ ਦੀ ਪ੍ਰੋਬਲਮ ਨੂੰ ਰਿਜ਼ੋਲਵ ਕਰਨ ਲਈ ਅਸੀਂ ਇੱਕ ਟ੍ਰਾਈਬੋ ਇਲੈਕਟ੍ਰਿਕ ਨੈਨੋ ਜਨਰੇਟਰ ਬਣਾਇਆ ਹੈ, ਜੋ ਕਿ ਇੱਕ ਐਨਰਜੀ ਹਾਰਵੈਸਟਿੰਗ ਡਿਵਾਈਸ ਹੈ, ਜੋ ਕਿ ਬਾਡੀ ਦੀ ਮਕੈਨੀਕਲ ਐਨਰਜੀ ਨੂੰ ਇਲੈਕਟ੍ਰੀਕਲ ਐਨਰਜੀ ਦੇ ਵਿੱਚ ਕਨਵਰਟ ਕਰਦਾ ਹੈ। ਸੋ ਇਹ ਆਪਾਂ ਜਿਵੇਂ ਬਚਪਨ 'ਚ ਦੇਖਿਆ ਹੈ ਕਿ ਆਪਾਂ ਕੋਮ ਰਬ ਕਰਦੇ ਹਾਂ ਐਂਡ ਉਹ ਪਾਰਟੀਕਲਸ ਨੂੰ ਅਟਰੈਕਟ ਕਰਦੇ ਹਾਂ, so that is basically static charges, ਠੀਕ ਹੈ। ਸੋ ਇਹ ਉਹੀ ਪ੍ਰਿੰਸੀਪਲ ਤੇ ਬੇਸਡ ਹੈ ਕਿ ਜਦੋਂ ਦੋ ਅਲੱਗ-ਅਲੱਗ ਮਟੀਰੀਅਲਸ ਆਪਸ 'ਚ ਜੁਆਇਨ ਕਰਦੇ ਆ, ਕੰਟੈਕਟ ਕਰਦੇ ਆ ਐਂਡ ਸੈਪਰੇਟ ਹੁੰਦੇ ਆ, they tend to produce electric potential. ਸੋ ਇਹ ਇਹਦਾ ਵਰਕਿੰਗ ਪ੍ਰਿੰਸੀਪਲ ਹੈ। ਸੋ ਇਸ 'ਚ ਅਸੀਂ ਤਿੰਨ ਚੀਜ਼ਾਂ ਤੇ ਕੰਮ ਕੀਤਾ ਹੈ। ਪਹਿਲਾ ਹੈਗਾ ਪੇਸਮੇਕਰਸ, ਜਿਸ ਤੇ ਕਿ ਅਸੀਂ ਹਾਰਟ ਦੀ ਮੋਸ਼ਨ ਨੂੰ ਹਾਰਵੈਸਟ ਕੀਤਾ ਹੈ। ਸੋ ਇਹਦੇ ਵਿੱਚ ਜੋ ਹੁਣ ਤੱਕ ਰਿਸਰਚ ਹੋਈ ਹੈ, ਅ, ਉਹਦੇ ਵਿੱਚ ਜਾਂ ਤਾਂ ਉਹਨਾਂ ਨੇ ਅ, ਜੋ ਆਪਾਂ ਜਦੋਂ ਚੱਲਦੇ ਹਾਂ, ਉਦੋਂ ਜਿਹੜੀ ਚੈਸਟ ਮੂਵਮੈਂਟ ਹੈ ਉਹ ਅਰਾਊਂਡ ਸਿਕਸ ਸੈਂਟੀਮੀਟਰਸ ਤੇ, ਇੱਕ ਨੇਚਰ ਦਾ ਪੇਪਰ ਹੈਗਾ ਤੇ ਉਹ ਉਹਦੇ ਤੇ ਅ, ਉੱਥੇ ਅਪਲਾਈ ਕੀਤਾ। And at the same time ਉਹਦੀ ਡਰਾਬੈਕ ਇਹ ਹੈ ਕਿ ਵਾਟ ਅਬਾਊਟ ਇਮੋਬਾਈਲ ਪੇਸ਼ੈਂਟਸ ਜੀ, ਜੋ ਚੱਲ ਫਿਰ ਨਹੀਂ ਸਕਦੇ, ਠੀਕ ਹੈ। ਐਂਡ ਸੈਕੰਡਲੀ ਜੋ ਹੋਰ ਪਬਲੀਕੇਸ਼ਨਸ ਨੇ, ਉਹ ਇਸ ਤੇ ਕੰਮ ਕਰ ਰਹੀਆਂ ਨੇ ਕਿ ਉਹ ਹਾਰਟ ਤੇ ਪੈਰੀਕਾਰਡੀਅਮ ਦੇ ਉੱਪਰ ਲਗਾਇਆ, ਸੋ ਉਹ ਸੂਚਰ ਬੇਸਡ ਟੈਕਨੀਕ ਨਾਲ ਲਗਾਇਆ, which is quite impractical. And ਜੋ ਸਾਡੀ ਇਨਵੈਂਸ਼ਨ ਹੈ, ਉਹ ਅਸੀਂ ਪੇਸਮੇਕਰ ਲੀਡ ਦੇ ਉੱਪਰ ਲਗਾਇਆ ਹੈ।
ਐਂਡ ਉਹ ਇੱਕ ਹੈਲੀਕਲ ਫੈਸ਼ਨ, ਜਿਵੇਂ ਕਿ ਆਪਾਂ ਨੇਚਰ ਦੇ ਵਿੱਚ ਦੇਖਦੇ ਹਾਂ, ਟੈਂਡਰਲ ਇਨਸਪਾਇਰਡ ਸਟਰਕਚਰ ਹੈ। ਹੈਲੀਕਲ ਫੈਸ਼ਨ ਦੇ ਵਿੱਚ ਟ੍ਰਾਈਬੋ ਇਲੈਕਟ੍ਰਿਕ ਡਿਵਾਈਸ ਲਗਾਇਆ ਗਿਆ ਪੇਸਮੇਕਰ ਲੀਡ ਦੇ ਉੱਪਰ ਤੇ ਉਹ ਜਦੋਂ ਹਾਰਟ ਮੂਵ ਕਰਦਾ ਹੈ, ਉਹ ਅਕੋਰਡਿੰਗਲੀ ਕਿੰਨੀ ਮੂਵਮੈਂਟ ਹੋ ਰਹੀ ਹੈ, ਅਸੀਂ ਉਹਦੀ ਵੀ ਸਟੱਡੀ ਕੀਤੀ ਹੈ। ਸੋ ਇਹ ਇਹਦੇ ਵਿੱਚ ਡਾਕਟਰ ਅੰਕੁਰ ਗੁਪਤਾ ਨੇ ਬਹੁਤ ਜ਼ਿਆਦਾ ਸਹਾਇਕ ਹੋਏ ਹੈ। ਐਂਡ
ਯਾਨੀ ਕਿ ਪੀਜੀਆਈ ਦੇ ਵਿੱਚ ਡਾਕਟਰ ਅੰਕੁਰ ਗੁਪਤਾ, ਜੋ ਤੁਹਾਡੇ ਗਾਈਡ ਵੀ ਹੈਗੇ ਨੇ, ਤੇ ਉਹਨਾਂ ਨੇ ਪੇਸ਼ੈਂਟਸ ਦੇ ਉੱਪਰ ਜਿਹੜਾ ਹੈਗਾ ਇਹ ਟੈਸਟ ਵਗੈਰਾ ਜਾਂ ਪ੍ਰੈਕਟੀਕਲੀ ਇਹ ਕੀਤਾ, ਜਾਂ ਹਜੇ ਸਿਰਫ ਤੁਸੀਂ ਲੈਬ ਦੇ ਵਿੱਚ ਆਪਣਾ
ਜੋ ਡਿਵਾਈਸ ਹੈ ਉਹ ਅਸੀਂ ਹਲੇ ਲੈਬ ਦੇ ਵਿੱਚ ਬਣਾਇਆ ਹੈ, but at the same time ਹੁਣ ਜੋ ਸਾਡਾ ਪ੍ਰਪੋਜ਼ਡ ਆਈਡੀਆ ਹੈ ਉਹ ਇਹ ਹੈਗਾ, ਪ੍ਰਪੋਜ਼ਡ ਇਨੋਵੇਸ਼ਨ ਹੈ ਕਿ ਪੇਸਮੇਕਰ ਲੀਡ ਦੇ ਉੱਪਰ ਆਪਾਂ ਉਹ ਡਿਵਾਈਸ ਲਗਾ ਰਹੇ ਹਾਂ। ਟੈਂਗ ਕਹਿੰਦੇ ਆ ਉਹਨੂੰ, ਟ੍ਰਾਈਬੋ ਇਲੈਕਟ੍ਰਿਕ ਨੈਨੋ ਜਨਰੇਟਰ ਨੂੰ ਸ਼ਾਰਟ 'ਚ। ਹੁਣ ਆਪਾਂ ਲਗਾ ਤਾਂ ਰਹੇ ਹਾਂ, ਬਟ ਕਿੰਨੀ ਮੂਵਮੈਂਟ ਹੁੰਦੀ ਹੈ ਪੇਸਮੇਕਰ ਲੀਡ ਦੀ, ਇਹ ਵੀ ਬਹੁਤ ਇੰਪੋਰਟੈਂਟ ਸਟੱਡੀ ਹੈ। ਸੋ ਇਹ ਸੱਤ ਪੇਸ਼ੈਂਟਸ ਦਾ ਡੇਟਾ ਸਰ ਨੇ ਲਿੱਤਾ, ਜਿਹਦੇ ਕਿ ਮੂਵਮੈਂਟ ਕਿੰਨੀ ਹੋ ਰਹੀ ਹੈ, ਜੋ ਕਿ ਆਲਰੇਡੀ ਇੰਪਲਾਂਟਡ ਹੈ ਪੇਸ਼ੈਂਟਸ ਦੇ ਵਿੱਚ, ਤਾਂ ਉਹਦੇ ਡੇਟਾ ਦਾ ਮੈਂ ਇੱਥੇ ਐਨਾਲਿਸਿਸ ਕੀਤਾ ਕਿ ਕਿੰਨੀ ਮੂਵਮੈਂਟ ਹੋ ਰਹੀ ਹੈ। ਸੋ ਇਨ that ਆਪਾਂ ਨੂੰ ਇਹ ਪਤਾ ਚੱਲ ਗਿਆ ਕਿ ਅ, ਜਿੰਨੀ ਜਿੰਨੀ ਮੂਵਮੈਂਟ ਹੋ ਰਹੀ ਹੈ, ਉਸ ਦੇ ਅਕੋਰਡਿੰਗ ਅਸੀਂ ਇੱਕ ਜਿੰਨ- ਜਿਵੇਂ ਦੀ ਮੂਵਮੈਂਟ ਹੁੰਦੀ ਹੈ, ਲਾਈਕ ਹਾਰਟ ਦੀ ਜਿਹੜੀ ਮੋਸ਼ਨ ਹੈਗੀ ਹੈ ਉਹ ਕੰਪਲੈਕਸ ਹੈ। So it is something like that this, it's not linear or angular, it's both. Twisting ਵੀ ਹੁੰਦੀ ਹੈ ਨਾਲ ਔਰ ਲੀਨੀਅਰ ਡਿਸਪਲੇਸਮੈਂਟ ਵੀ ਹੁੰਦੀ ਹੈ। ਤਾਂ ਉਹ ਅਸੀਂ ਇੱਕ ਐਕਸਪੈਰੀਮੈਂਟਲ ਸੈਟਅਪ ਤਿਆਰ ਕੀਤਾ, ਜਿਹਦੇ ਵਿੱਚ ਕਿ ਅਸੀਂ stepper motor and servo motor use ਕੀਤੀ, ਸੋ that ਅਸੀਂ ਪੇਸਮੇਕਰ ਲੀਡ ਦੀ ਮੋਸ਼ਨ ਨੂੰ ਸਿਮੂਲੇਟ ਕਰ ਸਕੀਏ ਐਕਸਪੈਰੀਮੈਂਟਲ ਵੇ ਨਾਲ। So we did that, and ਅਸੀਂ ਉਸ ਤੋਂ ਜਿੰਨੇ ਕੇਸਿਸ ਬਣੇ, ਸੋ ਅਸੀਂ ਉਸ ਨੂੰ ਐਨਾਲਾਈਜ਼ ਕੀਤਾ ਤੇ ਜਿਹੜਾ ਜਿਵੇਂ ਸਾਡਾ ਪੇਸ਼ੈਂਟ ਵਨ ਦਾ ਡੇਟਾ ਹੈ, ਇਹ ਕੰਮ ਸਾਡਾ ਪਬਲਿਸ਼ਡ ਹੈ ਸੈਂਸਰਸ ਐਂਡ ਐਕਚੁਏਟਰਸ ਏ ਫਿਜ਼ੀਕਲ ਦੇ ਵਿੱਚ, ਐਂਡ ਕਿੰਨੀ ਮੂਵਮੈਂਟ ਹੋ ਰਹੀ ਹੈ। ਐਂਡ ਉਸ ਮੂਵਮੈਂਟ ਤੋਂ ਅਸੀਂ ਜਿਹੜਾ ਕਮਰਸ਼ੀਅਲ ਪੇਸਮੇਕਰ ਹੈਗਾ, ਉਸ ਦੀ ਬੈਟਰੀ ਨੂੰ ਰਿਮੂਵ ਕਰਕੇ ਉਸ ਨੂੰ ਪਾਵਰ ਕੀਤਾ ਐਂਡ ਉਸ ਦੇ ਪੇਸਿੰਗ ਸਿਗਨਲਸ ਲਏ।
ਜੀ, ਤੇ ਗਲੋਬਲੀ ਕਿਸੇ ਨੇ ਹਜੇ ਅ, ਇਸ ਲੈਵਲ ਦੀ ਇਨੋਵੇਸ਼ਨ ਜਾਂ ਜਿਹੜੀ ਇਹ ਇਨਵੈਂਸ਼ਨ ਹੈ, ਇਸ ਦੇ ਵਿੱਚ ਕੋਈ ਕਰ ਰਿਹਾ ਹੈ ਜਾਂ ਤੁਹਾਡੇ ਨਾਲ ਕੰਟੈਕਟ ਕੀਤਾ ਹੋਏਗਾ, ਜਾਂ ਫਿਰ ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਯੂਕੇ ਜਾ ਰਹੇ ਹੈਗੇ ਹੋ, ਅ, ਉੱਥੇ ਹੋਰ ਵੀ ਤੁਹਾਨੂੰ ਬਹੁਤ ਸਾਰੇ ਸਾਥੀ ਮਿਲਣਗੇ ਤੁਹਾਡੀ ਫੀਲਡ ਦੇ ਨਾਲ ਸੰਬੰਧਿਤ, ਕੋਈ ਹੋਰ ਵੀ ਹੈਗੇ ਨੇ ਜਿਨ੍ਹਾਂ ਨੇ ਇਹ ਅ, ਅਜਿਹੇ ਪ੍ਰੋਜੈਕਟ ਤੇ ਕੰਮ ਕਰ ਰਹੇ ਨੇ ਜਾਂ ਤੁਹਾਡੀ ਨੌਲੇਜ?
ਕੰਮ ਯੂ ਐਸ ਦੇ ਵਿੱਚ ਕਾਫੀ ਹੋ ਰਿਹਾ। ਸੋ ਇਹ ਵਾਲੀ ਇਨਵੈਂਸ਼ਨ ਜਿਹੜੀ ਹੈਗੀ ਹੈ ਟੈਂਕ ਦੀ, ਉਹ ਡਾਕਟਰ ਜ਼ੈਡ ਐਲ ਵੈਂਗ ਨੇ ਕੀਤੀ ਹੈ, which is from Georgia Institute of Technology. So ਇਹ ਉਹਨਾਂ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਕੀਤੀ ਸੀ ਐਂਡ ਇਸ ਤੇ ਕਾਫੀ ਕੰਮ ਹੋ ਰਿਹਾ ਹੈ, ਕਿਉਂਕਿ ਇਸ ਤੇ ਕੰਮ ਜ਼ਰੂਰੀ ਵੀ ਹੈ। ਅਗਰ ਆਪਾਂ ਸੋਸਾਇਟਲ ਬੈਨੀਫਿਟਸ ਦੇਖੀਏ ਤਾਂ ਕਾਰਡੀਓਵੈਸਕੂਲਰ ਡਿਜ਼ੀਜ਼ ਦੀ ਇੰਨੀ ਪ੍ਰੋਬਲਮ ਹੈ ਐਂਡ ਇੰਨੇ ਜ਼ਿਆਦਾ ਪੇਸਮੇਕਰ ਪੇਸ਼ੈਂਟਸ ਹੈ, ਐਂਡ ਪਾਰਟਿਕੂਲਰਲੀ ਜੋ ਕਿ ਪੀਡੀਆਟ੍ਰਿਕ ਪੇਸ਼ੈਂਟਸ ਹੈ, ਬੱਚੇ ਹੈ। ਅਗਰ ਕਿਸੇ ਨੂੰ ਛੋਟੀ ਉਮਰ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਹੈ ਤਾਂ ਉਹ ਬਹੁਤ ਮਲਟੀਪਲ ਸਰਜਰੀਜ਼ ਹੋਣਗੀਆਂ, battery replacement. So in that scenario ਇਹ ਬਹੁਤ ਜ਼ਰੂਰੀ ਹੈ ਕਿ ਬਾਰ-ਬਾਰ ਸਰਜਰੀ ਨਾ ਹੋਵੇ, ਉਹ ਜਾਂ ਤਾਂ ਉਹਦਾ ਲਾਈਫ ਟਾਈਮ ਬਹੁਤ ਇਨਕਰੀਜ਼ ਕੀਤਾ ਜਾਏ, ਬਟ ਉਹ ਬੈਟਰੀ ਸਾਈਕਲ ਦੇਖਣਾ ਪਏਗਾ, ਜਾਂ ਫਿਰ ਉਹ ਸੈਲਫ ਪਾਵਰਡ ਹੋ ਜਾਏ। ਸੋ ਸਾਡਾ ਕੰਮ ਸੈਲਫ ਪਾਵਰਡ ਤੇ ਹੈ, ਪਰ ਅਸੀਂ ਬੈਟਰੀ ਲਾਈਫ ਟਾਈਮ ਨੂੰ ਇਨਕਰੀਜ਼ ਕਰਨ ਤੇ ਵੀ ਕੰਮ ਕਰ ਰਹੇ ਹਾਂ।
ਇਹ ਬਹੁਤ ਪੇਨਫੁਲ ਵੀ ਹੈਗਾ ਜਿਹੜਾ ਤੁਸੀਂ ਦੱਸ ਰਹੇ ਹੋ ਟਰੀਟਮੈਂਟ, ਤੇ ਕਾਫੀ ਕੋਸਟਲੀ ਵੀ ਹੈਗਾ।
ਤੇ ਇੰਡੀਆ ਦੇ ਵਿੱਚ ਆਬਾਦੀ ਵੀ ਬਹੁਤ ਹੈ, ਪੇਸ਼ੈਂਟਸ ਲਗਾਤਾਰ ਦਿਲ ਦੇ ਮਰੀਜ਼ ਕੋਵਿਡ ਤੋਂ ਬਾਅਦ ਬਹੁਤ ਜ਼ਿਆਦਾ ਵਧੇ ਵੀ ਹੈਗੇ ਨੇ। ਕੀ ਟ੍ਰੈਂਡ ਹੈਗਾ? ਜੇਕਰ ਤੁਹਾਡੀ ਇਹ ਇਨਵੈਂਸ਼ਨ ਮਾਰਕੀਟ ਦੇ ਵਿੱਚ ਇਹ ਪੇਟੈਂਟ ਵੀ ਹੋ ਜਾਂਦਾ ਹੈਗਾ, Ministry of Science and Technology ਦੀ ਜਿਹੜੀ ਫੰਡਿੰਗ ਹੈ ਜਾਂ ਸਕਾਲਰਸ਼ਿਪ ਹੈ, ਤੁਸੀਂ ਇਹ ਕਰ ਰਹੇ ਹੋ ਪ੍ਰੋਜੈਕਟ, ਉਹਨਾਂ ਵੱਲੋਂ ਕਿਸ ਤਰੀਕੇ ਦਾ ਅੱਗੇ ਤੁਹਾਨੂੰ ਹੁੰਗਾਰਾ ਦਿੱਤਾ ਜਾ ਰਿਹਾ ਹੈ ਜਾਂ ਕਿਸ ਤਰੀਕੇ ਦੀ ਹੋਰ ਸਪੋਰਟ ਕੀਤੀ ਜਾ ਰਹੀ ਹੈ ਕਿ ਇਸ ਨੂੰ ਹੋਰ ਤੇਜ਼ੀ ਦੇ ਨਾਲ ਉਹ ਕਰੋ ਤਾਂ ਜੋ ਇਹ ਇੰਪਲੀਮੈਂਟ ਕੀਤੀ ਜਾ ਸਕੇ ਮਾਰਕੀਟ ਦੇ ਵਿੱਚ?
ਡੀਐਸਟੀ ਬਹੁਤ ਸਪੋਰਟਿਵ ਹੈ ਐਂਡ ਇਹ ਨੈਸ਼ਨਲ ਮਿਸ਼ਨਸ ਦਾ ਵੀ ਪਾਰਟ ਹੈ, ਕਿਉਂਕਿ ਇਹ ਸਸਟੇਨੇਬਲ ਡਿਵੈਲਪਮੈਂਟ ਗੋਲਸ ਦੇ ਨਾਲ ਵੀ ਅਲਾਈਨ ਕਰਦਾ ਹੈ, ਵਿਚ ਇਜ਼ ਕਿ S D G three, good health and wellbeing, and S D G seven, affordable and clean energy, ਕਿਉਂਕਿ ਬੈਟਰੀ ਇਟਸੈਲਫ ਡਿਸਪੋਜ਼ਲ ਵੀ ਬਹੁਤ ਵੱਡੀ ਪ੍ਰੋਬਲਮ ਹੈ। So not just biomedical applications, ਜਿਵੇਂ ਕਿ ਮੇਰਾ ਇਸ ਦਾ ਕੰਮ ਸੈਲਫ ਪਾਵਰਡ ਸੈਂਸਿੰਗ 'ਚ ਵੀ ਹੈ, ਜੋ ਕਿ ਗਲਵ, ਸਮਾਰਟ ਗਲਵ ਅਸੀਂ ਵੀ ਅਸੀਂ ਬਣਾਇਆ ਹੈ। ਸੋ
ਡਿਸੇਬਲ ਜਿਹੜੇ ਪਰਸਨ ਹੈ, ਮੂਵਮੈਂਟ ਨਹੀਂ ਹੁੰਦੀ ਹੱਥ ਦੀ, ਉਹ ਗਲਵਜ਼ ਜਿਹੜਾ ਹੈਗਾ ਤੁਸੀਂ ਇਸੇ
ਪ੍ਰੋਗਰੈਸ ਨੂੰ ਮੋਨੀਟਰ ਕਰਨ ਲਈ। ਸੋ let ਅਸ ਜਿਵੇਂ ਪਾਰਕਿੰਸਨਸ ਜਾਂ ਪੈਰਾਲਿਟਿਕ ਪੇਸ਼ੈਂਟਸ ਹੈ, ਸੋ ਇਸ ਟਾਈਮ ਤੇ ਅਗਰ ਤੁਸੀਂ ਹਸਪੀਟਲ ਜਾ ਕੇ ਪ੍ਰੋਗਰੈਸ ਚੈੱਕ ਕਰਦੇ ਹੋ ਆਪਣਾ, ਜਾਂ ਕਲੈਂਚਡ ਫਿਸਟ ਸਿੰਡਰੋਮ ਹੁੰਦਾ ਹੈ, ਸੋ ਇਨ that scenario ਉਹਨਾਂ ਕੋਲੇ ਕੋਈ ਇਹੋ ਜਿਹਾ ਡਿਵਾਈਸ ਨਹੀਂ ਹੈ ਕਿ ਕਿੰਨੀ ਪ੍ਰੋਗਰੈਸ ਹੋਈ, ਕੁਆਂਟੀਫਾਈਡ ਐਨਾਲਿਸਿਸ ਨਹੀਂ ਹੈ। ਸੋ ਅਸੀਂ ਇੱਕ ਸਮਾਰਟ ਗਲਵ ਬਣਾਇਆ ਜੋ ਕਿ ਸੈਲਫ ਪਾਵਰਡ ਸੈਂਸਰ ਹੈਗਾ। ਸੋ ਇਹ ਜਿਹੜਾ ਡਿਵਾਈਸ ਮੈਂ ਟੈਂਕ ਦੀ ਗੱਲ ਕਰ ਰਹੀ ਹਾਂ, ਟ੍ਰਾਈਬੋ ਇਲੈਕਟ੍ਰਿਕ ਨੈਨੋ ਜਨਰੇਟਰ, ਇਹ ਐਨਰਜੀ ਹਾਰਵੈਸਟਿੰਗ ਡਿਵਾਈਸ ਵੀ ਹੈਗਾ and it also behaves as self powered sensor. So that is ਕਿ ਕੋਈ ਬੈਟਰੀ ਦੀ ਲੋੜ ਨਹੀਂ ਹੈ, ਸੋ ਇਹ ਡਾਇਰੈਕਟਲੀ ਐਜ਼ ਸੈਂਸਰ ਬਿਹੇਵ ਕਰਦਾ। ਅਦਰਵਾਈਜ਼ ਆਪਾਂ ਕੋਈ ਸੈਂਸਰ ਲਗਾਉਂਦੇ ਹਾਂ, ਜਿਵੇਂ ਐਕਸਲਰੋਮੀਟਰ ਜਾਂ ਕੁਝ ਵੀ ਕੋਈ ਸੈਂਸਰ ਹੁੰਦਾ ਹੈ, ਐਂਡ ਉਸ ਨੂੰ ਵਿੱਚ ਵੀ ਬੈਟਰੀ ਪੈਂਦੀ ਹੈ, ਰਾਈਟ? ਸੋ ਇਹ ਜਿਹੜੇ ਹੁਣ ਪੇਸ਼ੈਂਟਸ ਹੈ, ਉਹਨਾਂ ਦੀ ਕਿੰਨੀ ਪ੍ਰੋਗਰੈਸ ਹੋ ਰਹੀ ਹੈ, ਜਿਵੇਂ ਕਿ ਗ੍ਰਿਪ ਸਟਰੈਂਥ ਟੈਸਟ, ਇਹ ਵਾਲਾ ਕੰਮ ਵੀ ਸਾਡਾ ਮਾਈਕਰੋ ਇਲੈਕਟ੍ਰੋਨਿਕ ਇੰਜੀਨੀਅਰਿੰਗ ਜਰਨਲ ਦੇ ਵਿੱਚ ਪਬਲਿਸ਼ਡ ਹੈ ਕਿ ਕਿੰਨੀ ਪ੍ਰੋਗਰੈਸ ਹੈ, ਉਸ ਨੂੰ ਅਸੀਂ ਮੋਨੀਟਰ ਕਰ ਸਕਦੇ ਹਾਂ ਸੈਲਫ ਪਾਵਰਡ ਵੇ ਨਾਲ।
ਚਲੋ, ਤੁਸੀਂ ਇਹ ਦੱਸ ਰਹੇ ਹੋ ਕਿ ਅ, ਅਧਰੰਗ ਜਿਹਨੂੰ ਹੋ ਜਾਂਦਾ, ਉਹ ਮੋਨੀਟਰਿੰਗ ਕਰਨ ਦੇ ਲਈ ਕਿ ਕਿੰਨੀ ਕੁ ਇੰਪਰੂਵਮੈਂਟ ਹੈ, ਨਸਾਂ 'ਚ ਕਿੰਨੀ ਕੁ ਜਾਨ ਹੈ, ਜੋ ਮੈਡੀਸਿਨ ਲੈ ਰਿਹਾ ਪੇਸ਼ੈਂਟ, ਕਿ ਇੰਪਰੂਵਮੈਂਟ ਹੋ ਰਹੀ ਹੈ ਹਨਾ ਨਹੀਂ।
ਹਾਂ, ਕਿੰਨੀ ਇੰਪਰੂਵਮੈਂਟ ਹੋ ਰਹੀ ਹੈ।
ਲੇਕਿਨ ਜਿਹੜਾ ਤੁਸੀਂ ਹੁਣ ਇਹ ਦੱਸ ਰਹੇ ਹੋ ਟੈਂਕ ਕਿ ਖੁਦ ਹੀ ਹਾਰਵੈਸਟ ਕਰੇਗਾ ਇਹ ਸਾਰਾ ਤੇ ਐਨਰਜੀ ਵੀ ਖੁਦ ਜਨਰੇਟ ਕਰੇਗਾ, ਇਹ ਲਾਈਫ ਟਾਈਮ ਲਈ ਹੈ ਜਾਂ ਇਹਦੀ ਵੀ ਕੋਈ ਵੈਲਿਡਿਟੀ ਹੈ ਕਿ ਇਹ ਕਿੰਨਾ ਟਾਈਮ ਤੱਕ ਬੋਡੀ ਦੇ ਅੰਦਰ ਜੇਕਰ ਇਹ ਲੱਗਦਾ ਹੈਗਾ ਪੇਸਮੇਕਰ ਤੇ ਉਹਦੇ ਉੱਪਰ ਤੇ ਵਾਰ-ਵਾਰ, ਜਿਵੇਂ ਤੁਸੀਂ ਸਰਜਰੀ ਦਾ ਕਹਿ ਰਹੇ ਹੋ ਕਿ ਪੇਸ਼ੈਂਟ ਨੂੰ ਸਰਜਰੀ ਨਾ ਕਰਵਾਉਣੀ ਪਵੇ, ਇਸ ਕਰਕੇ ਤੁਸੀਂ ਇਹ ਇਨਵੈਂਟ ਕੀਤਾ, ਤੇ ਇਹ ਲਾਈਫ ਟਾਈਮ ਲਈ ਹੈ?
ਸੋ ਅ ਸਾਡੀ ਇਹੀ ਡਿਊਰੇਬਿਲਿਟੀ ਐਨਾਲਿਸਿਸ ਅਸੀਂ ਦਸ ਹਜ਼ਾਰ ਸਾਈਕਲਸ ਤੱਕ ਕਰ ਚੁੱਕੇ ਹਾਂ, ਬਟ ਇਨ ਫਿਊਚਰ ਅਸੀਂ, ਕਿਉਂਕਿ ਇਹ ਲੌਂਗ ਟਰਮ ਹੈ, it is a clinical translation ਜਿਹਨੂੰ ਕਿ ਟਾਈਮ ਲੱਗੇਗਾ। ਸੋ ਤੁਸੀਂ ਦੇਖੋ, ਪੰਜ ਤੋਂ ਦਸ ਸਾਲ ਤਾਂ ਬੈਟਰੀ ਚੱਲਦੀ ਹੈ। ਸੋ ਇਹ ਕਲੀਨਿਕਲ ਟਰਾਂਸਲੇਸ਼ਨ ਹੈ ਤਾਂ ਇਹਨੂੰ ਟਾਈਮ ਲੱਗੇਗਾ ਇਹਦੀ ਸਟੱਡੀ ਨੂੰ ਕੰਪਲੀਟ ਹੁੰਦੇ ਹੋਏ, ਤਾਂ ਉਹ ਔਨਗੋਇੰਗ ਪ੍ਰੋਸੈਸ 'ਚ ਹੈ।
ਜੀ, ਤੇ ਅ, ਤੁਸੀਂ ਹੁਣ ਅ, ਚਲੋ ਅਬਰੋਡ ਜਾ ਰਹੇ ਹੋ, ਪਹਿਲਾਂ ਵੀ ਤੁਸੀਂ ਗਏ ਹੈਗੇ ਹੋ, ਤੁਸੀਂ ਇਸ ਡਿਪਾਰਟਮੈਂਟ ਦੇ ਵਿੱਚ ਗੋਲਡ ਮੈਡਲਿਸਟ ਵੀ ਹੈਗੇ ਹੋ, ਤੇ ਅ, ਚਲੋ ਤੁਹਾਨੂੰ ਫੈਲੋਸ਼ਿਪ ਵੀ ਮਿਲੀ, ਡੀਐਸਟੀ ਵੱਲੋਂ ਵੀ ਤੁਹਾਨੂੰ ਕਾਫੀ ਹੁੰਗਾਰਾ ਮਿਲਿਆ, ਤੇ ਹੁਣ ਅੱਗੇ ਅ, ਕੀ ਸੋਚਿਆ ਹੈਗਾ ਕਿ ਅ, ਅ, ਤੁਸੀਂ ਕੀ ਕਰਨਾ ਹੈਗਾ? ਇਨਵੈਂਟ ਕਰ ਲਿਆ, ਇੰਪਲੀਮੈਂਟੇਸ਼ਨ ਤੇ ਜਿਵੇਂ ਹੁਣ ਤੁਸੀਂ ਦੱਸ ਵੀ ਰਹੇ ਹੋ ਕਿ ਉਹਦੇ ਅੱਗੇ ਫਰਦਰ ਪ੍ਰੋਸੈਸ ਹੈਗਾ, ਬਹੁਤ ਸਾਰੇ ਪੜਾਅ ਹੁੰਦੇ ਹੈਗੇ ਨੇ, ਫਿਰ ਅਪਰੂਵਲਸ ਹੁੰਦੀਆਂ ਹੈਗੀਆਂ, ਮਿਲਣਗੀਆਂ, ਨਹੀਂ ਮਿਲਣਗੀਆਂ, ਕਿਉਂਕਿ ਬਹੁਤ ਸਾਰੇ ਹੋਰ ਸਾਇੰਟਿਸਟ, ਸਕੋਲਰਸ ਇਸ ਲਾਈਨ ਦੇ ਵਿੱਚ ਨਾਲ ਐਸੋਸੀਏਟ ਹੈਗੇ ਨੇ, ਕਰ ਵੀ ਰਹੇ ਨੇ ਅਲੱਗ-ਅਲੱਗ ਆਪਣੇ ਇਲਾਕਿਆਂ ਦੇ ਵਿੱਚ ਕੰਮ ਉਹ। ਤੇ ਹੋਰ ਕੀ ਸੋਚਿਆ ਹੋਇਆ ਹੈਗਾ ਕਿ ਔਨ ਪ੍ਰਾਇਓਰਟੀ ਕਿ ਇੰਡੀਆ ਦੇ ਵਿੱਚ ਇਹ ਡਿਸੀਜ਼ ਕਾਫੀ ਹੈਗੀ ਹੈ, ਲੋਕਾਂ ਨੂੰ Heart Attack ਕਾਫੀ ਆ ਰਹੇ ਹੈਗੇ ਨੇ, ਅ, ਅਧਰੰਗ ਦੇ ਕਾਫੀ ਪੇਸ਼ੈਂਟਸ ਹੈਗੇ ਨੇ, ਕਿ ਉਹ ਜਿਹੜੀ ਇੱਕ ਪੀਜੀਆਈ ਦੇ ਵਿੱਚ ਬਰਡਨ ਬਹੁਤ ਹੈਗਾ ਪੇਸ਼ੈਂਟਸ ਦਾ ਡਾਕਟਰਾਂ ਦੇ ਉੱਪਰ, ਤੁਹਾਡੇ ਤਾਂ ਗਾਈਡ ਵੀ ਹੈਗੇ ਨੇ ਤੇ ਕਾਰਡੀਓ ਡਿਪਾਰਟਮੈਂਟ ਦੇ, ਤੇ ਅ, ਕਿਸ ਤਰੀਕੇ ਦਾ ਤੁਸੀਂ ਸੋਚਿਆ ਹੈਗਾ ਕਿ ਹੋਰ ਘਟਾਇਆ ਜਾ ਸਕੇ ਇਸ ਰਸ਼ ਨੂੰ ਤੇ ਅ, ਜਿਹੜੇ ਪੇਸ਼ੈਂਟ ਹੈਗੇ ਨੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਟੈਕਨੋਲੋਜੀ ਦਾ ਬੈਨੀਫਿਟ ਮਿਲੇ?
ਜੀ, ਇੱਕ ਤਾਂ ਹੁਣ ਅ, ਮੇਰਾ ਜੋ ਫਿਊਚਰ ਹੈਗਾ, ਉਹ ਮੈਂ D S T inspire faculty apply ਕੀਤਾ। ਐਂਡ ਸੈਕੰਡਲੀ, ਇਹ ਵਾਲੇ ਪ੍ਰੋਜੈਕਟ ਦੇ ਵਿੱਚ ਜਿਵੇਂ ਹੁਣ ਤੁਸੀਂ ਸਭ ਨੂੰ ਪਤਾ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਤਾਂ ਇਹ ਬਰਡਨ ਨੂੰ ਡਿਕਰੀਜ਼ ਕਰਨ ਲਈ and predictive analysis plus telemetry, ਮਤਲਬ it's already there in pacemakers, but ਉਸ ਨੂੰ ਹੋਰ ਇੰਪਰੋਵਾਈਜ਼ ਕੀਤਾ ਜਾ ਸਕਦਾ ਹੈ ਸੋ that burden ਘਟਿਆ ਜਾਏ ਪੀਜੀਆਈ ਦੇ ਉੱਪਰ।
ਤੇ ਤੁਸੀਂ ਵੀ ਕੋਈ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਸਪੋਰਟ ਦੇ ਨਾਲ ਕੁਝ ਇਸ ਨੂੰ ਹੋਰ ਫਾਸਟ ਕਰ ਰਹੇ ਹੋ ਆਪਣੇ ਇਸ ਪ੍ਰੋਜੈਕਟ ਨੂੰ?
ਅਸੀਂ ਇਨ ਫਿਊਚਰ 'ਚ ਸੋਚਿਆ ਤੇ ਉਹ ਤੁਹਾਨੂੰ ਦੱਸਾਂਗੇ ਜਦੋਂ ਹੋ ਗਿਆ, ਜ਼ਰੂਰ ਮੌਕਾ ਦੇਵਾਂਗੇ। ਸੋ ਉਹ ਹਲੇ ਉਹ ਇਨ ਪ੍ਰੋਸੈਸ ਹੈ ਸਟੱਡੀਜ਼, ਤਾਂ ਉਹ ਜਦੋਂ ਹੋ ਜਾਣਗੀਆਂ ਤਾਂ ਫਿਰ ਉਸ ਤੋਂ ਬਾਅਦ 'ਚ ਹੀ ਰਿਜ਼ਲਟਸ ਆਉਣਗੇ ਕਿ ਕਿੰਨੀ ਕੁ ਬੈਨੀਫੀਸ਼ੀਅਲ ਹੋ ਰਹੀ ਹੈ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ।
Thank you.
ਅਹ ਤਾਂ ਇਹ ਸਨ ਸਾਡੇ ਨਾਲ ਅਕਸ਼ਪ੍ਰੀਤ ਕੌਰ, ਯੂਆਈਟੀ ਡਿਪਾਰਟਮੈਂਟ ਦੇ ਵਿੱਚੋਂ ਇਹਨਾਂ ਨੇ ਆਪਣੀ ਪੀਐਚਡੀ ਕੀਤੀ ਹੈ। ਜੋ ਇਹਨਾਂ ਦੀ ਰਿਸਰਚ ਹੈ, ਇਹਨਾਂ ਦੀ ਰਿਸਰਚ ਕਾਫੀ ਵਧੀਆ ਤਰੀਕੇ ਦੇ ਨਾਲ ਮੁਕੰਮਲ ਵੀ ਹੋਈ ਹੈਗੀ ਹੈ। ਪੀਐਚ ਜੋ ਇਹਨਾਂ ਦੇ ਗਾਈਡ ਸਨ ਪੀਜੀਆਈ ਦੇ ਵਿੱਚ ਕਾਰਡੀਓ ਡਿਪਾਰਟਮੈਂਟ ਦੇ ਡਾਕਟਰ ਅੰਕੁਰ ਗੁਪਤਾ ਤੇ ਨਾਲ ਇਸ ਡਿਪਾਰਟਮੈਂਟ ਦੇ ਇੱਕ ਹੋਰ ਪ੍ਰੋਫੈਸਰ ਸਨ, ਉਹਨਾਂ ਦੇ ਅਧੀਨ ਇਹਨਾਂ ਨੇ ਪੀਐਚਡੀ ਜ਼ਰੂਰ ਕਰ ਲਈ ਹੈ, ਲੇਕਿਨ ਜੋ ਇਹਨਾਂ ਦੀ ਰਿਸਰਚ ਹੈਗੀ ਹੈ, ਜਿਸ ਤਰੀਕੇ ਦੇ ਨਾਲ ਇੰਡੀਆ ਦੀ ਜੇਕਰ ਗੱਲ ਕਰ ਲਈਏ, ਅ, ਕਾਫੀ ਪੇਸ਼ੈਂਟਸ ਜਿਹੜੇ ਹੈਗੇ ਨੇ, ਚਾਹੇ ਉਹ ਦਿਲ ਦੇ ਰੋਗੀ ਹੋਣ ਜਾਂ ਫਿਰ ਅਧਰੰਗ ਦੇ ਮਰੀਜ਼ ਹੋਣ, ਤੇ ਉਹਨਾਂ ਨੂੰ ਵਾਰ-ਵਾਰ ਟ੍ਰੀਟਮੈਂਟ ਨਾ ਕਰਵਾਉਣਾ ਪਵੇ, ਉਸ ਤਰੀਕੇ ਦੀ ਟੈਕਨੋਲੋਜੀ ਇਹਨਾਂ ਵੱਲੋਂ ਇਜਾਦ ਕੀਤੀ ਗਈ ਹੈਗੀ ਆ। ਤਾਂ ਹੁਣ ਵੇਖਣਾ ਹੋਵੇਗਾ, ਯੂਕੇ ਇਹ ਜਾ ਰਹੇ ਨੇ, ਯੂਨੀਵਰਸਿਟੀ ਆਫ ਕੈਂਬਰਿਜ ਦੇ ਵਿੱਚ ਇਹਨਾਂ ਵੱਲੋਂ ਜੋ ਇਨਵੈਂਸ਼ਨ ਕੀਤੀ ਗਈ ਹੈਗੀ ਹੈ ਉਸ ਬਾਰੇ ਉੱਥੇ ਇਹ ਬਰੀਫ ਦੇ ਵਿੱਚ ਅ, ਆਪਣਾ ਪੇਪਰ ਉੱਥੇ ਵੀ ਪਬਲਿਸ਼ ਕਰਨਗੇ ਤੇ ਇਨ ਫਿਊਚਰ ਇਹ ਜ਼ਰੂਰ ਦੱਸਦੇ ਨਜ਼ਰ ਆ ਰਹੇ ਨੇ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਹੋਰ ਕਿਸ ਤਰੀਕੇ ਦੀ ਇਹ ਅ, ਨਵੀਂ ਇਨਵੈਂਸ਼ਨ ਕਰ ਸਕਦੇ ਨੇ, ਉਸ ਦੇ ਉੱਪਰ ਇਹਨਾਂ ਦਾ ਕੰਮ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਸ ਤਰੀਕੇ ਦੀ ਇਨਵੈਂਸ਼ਨ ਇਹ ਕਰਦੇ ਨੇ, ਇਹ ਵੇਖਣ ਵਾਲੀ ਗੱਲ ਹੋਵੇਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।